ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ। ਆਲੂ ਦੀ ਫਸਲ ਦੀ ਬਿਜਾਈ ਹੋਏ ਲਗਭਗ ਪੱਚੀ ਤੋਂ ਤੀਹ ਦਿਨ ਹੋ ਗਏ ਹਨ ਅਤੇ ਇਹ ਕੈਲਸ਼ੀਅਮ, ਪੋਟਾਸ਼ੀਅਮ ਅਤੇ ਫਾਸਫੋਰਸ ਦੀ ਵਰਤੋਂ ਕਰਨ ਦਾ ਸਹੀ ਸਮਾਂ ਹੈ। ਇਹਨਾਂ ਤੱਤਾਂ ਨੂੰ ਸਹੀ ਮਾਤਰਾ ਵਿੱਚ ਵਰਤਣ ਨਾਲ ਆਲੂ ਨੂੰ ਕਈ ਕਿਸਮ ਦੀਆਂ ਬਿਮਾਰੀਆਂ ਤੋਂ ਬਚਾਅ ਮਿਲੇਗਾ ਅਤੇ ਹਰ ਤਰੀਕੇ ਨਾਲ ਆਲੂ ਦੀ ਗੁਣਵੱਤਾ ਵਿੱਚ ਵਾਧਾ ਹੋਵੇਗਾ। ਇਸ ਪੜਾਅ ਤੇ Yara ਲੀਵਾ ਨਾਈਟਰਾਬੋਰ ਪੱਚੀ ਕਿਲੋ ਪ੍ਰਤੀ ਏਕੜ, Yara ਵੇਰਾ ਯੂਰੀਆ ਪੈਂਤੀ ਕਿਲੋ ਪ੍ਰਤੀ ਏਕੜ, ਐਮਓਪੀ ਐਸਓਪੀ ਪੰਜਾਹ ਕਿਲੋ ਪ੍ਰਤੀ ਏਕੜ ਅਤੇ Yara ਵੀਟਾ ਸੈਨੀਫੋਸ ਪੰਜ ਸੌ ਮਿਲੀਲੀਟਰ ਪ੍ਰਤੀ ਏਕੜ ਵਰਤੋ, ਜਿਸ ਨਾਲ ਤੁਹਾਡੀ ਆਲੂ ਦੀ ਫਸਲ ਵਿੱਚ ਬਹੁਤ ਲਾਭ ਮਿਲਣਗੇ, ਜਿਵੇਂ ਕਿ ਕੰਦ ਦੀ ਗਿਣਤੀ ਅਤੇ ਆਕਾਰ ਵਿੱਚ ਵਾਧਾ, ਕੰਦਿਆਂ ਦੇ ਭਾਰ ਅਤੇ ਚਮਕ ਵਿੱਚ ਵਾਧਾ, ਚੇਚਕ ਅਤੇ ਆਲੂ ਫਟਣ ਦੀ ਸਮੱਸਿਆ ਵਿੱਚ ਕਮੀ, ਕੰਦਾਂ ਦੀ ਭੰਡਾਰਨ ਸਮਰੱਥਾ ਵਿੱਚ ਵਾਧਾ, ਬਿਮਾਰੀਆਂ ਅਤੇ ਰੋਗਾਂ ਤੋਂ ਬਚਾਅ। ਤਾਂ ਅੱਜ ਹੀ ਅਪਣਾਓ Yara ਦਾ Superaloo ਪੋਸ਼ਣ ਪ੍ਰਬੰਧ।